ਬਹੁਤ ਹੀ ਮੰਦਭਾਗੀ ਘਟਨਾ ਜੋ ਕੱਲ ਖਰੜ ਦੇ ਵਿੱਚ ਵਾਪਰੀ ਹੈ, ਜਿਸ ਦੇ ਵਿੱਚ ਇੱਕ ਕੱਚਾ ਮੁਲਾਜ਼ਮ ਕਰੰਟ ਲੱਗਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਦੱਸ ਦਿੰਦੇ ਹਾਂ ਕਿ ਖਰੜ ਦੇ ਸਿਵਲ ਹਸਪਤਾਲ ਦੇ ਨਜ਼ਦੀਕ ਇੱਕ ਟਰਾਂਸਫਾਰਮ ਦੇ ਉੱਤੇ ਚੜ੍ਹ ਕੇ ਇੱਕ ਕੱਚਾ ਮੁਲਾਜ਼ਮ, ਜੋ ਬਿਜਲੀ ਕੱਚਾ ਮੁਲਾਜ਼ਮ ਸੀ, ਉਹ ਬਿਜਲੀ ਠੀਕ ਕਰ ਰਿਹਾ ਸੀ, ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਅਚਾਨਕ ਬਿਜਲੀ ਤਾਰਾਂ ਦੇ ਵਿੱਚ ਕਰੰਟ ਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤੜਫ ਤੜਫ ਕੇ ਤਾਰਾਂ ਦੇ ਉੱਤੇ ਉਹ ਲਮਕਿਆ ਕੱਚਾ ਮੁਲਾਜ਼ਮ ਜਦੋਂ ਨਜ਼ਦੀਕ ਦੇ ਲੋਕਾਂ ਨੇ ਦੇਖਿਆ ਤਾਂ ਬਹੁਤ ਹੀ ਸਹਿਮ ਦਾ ਮਾਹੌਲ ਸੀ, ਕਿਉਂਕਿ ਅੱਖਾਂ ਦੇ ਸਾਹਮਣੇ ਜਦੋਂ ਕਿਸੇ ਵਿਅਕਤੀ ਦੀ ਇਸ ਤਰੀਕੇ ਦੇ ਨਾਲ ਕਰੰਟ ਲੱਗਣ ਦੇ ਨਾਲ ਮੌਤ ਵੇਖਣੀ ਤਾਂ ਬਹੁਤ ਹੀ ਦੁਖਦਾਈ ਦ੍ਰਿਸ਼ ਹੁੰਦਾ ਹੈ, ਜਿਸ ਨੂੰ ਲੈ ਕੇ ਕੱਚੇ ਮੁਲਾਜ਼ਮ ਨੂੰ ਜਦੋਂ ਮੁਸ਼ੱਕਤ ਦੇ ਨਾਲ ਉਸ ਬਿਜਲੀ ਤਾਰਾਂ ਦੇ ਉੱਤੇ ਲਮਕੇ ਤੋਂ ਬਾਅਦ ਨੀਚੇ ਉਤਾਰਿਆ ਗਿਆ ਤਾਂ ਦੱਸਿਆ ਜਾ ਰਿਹਾ ਕਿ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਦੂਜੇ ਪਾਸੇ ਹੁਣ ਕੱਚੇ ਮੁਲਾਜ਼ਮ ਦੇ ਮੁਆਵਜ਼ੇ ਦੀ ਮੰਗ ਨੂੰ ਤੇ ਨਾਲ ਪਰਿਵਾਰ ਨੂੰ ਸਰਕਾਰੀ ਨੌਕਰੀ ਦਿਵਾਉਣ ਵਾਸਤੇ ਕੱਚਾ ਮੁਲਾਜ਼ਮ ਯੂਨੀਅਨ ਵੱਲੋਂ ਅੱਜ ਖਰੜ ਦੇ ਵਿੱਚ ਧਰਨਾ ਲਗਾ ਦਿੱਤਾ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਪਰਿਵਾਰ ਦਾ ਮੈਂਬਰ ਸਤਿੰਦਰ ਸਿੰਘ ਗਿਆ, ਜਿਸ ਦੀ ਉਮਰ ਉਨੱਤੀ ਸਾਲ ਸੀ, ਜੋ ਕਿ ਵਿਆਹਿਆ ਹੋਇਆ ਸੀ, ਜਿੱਥੇ ਕਿ ਉਸਦੇ ਪਿੱਛੇ ਛੋਟੇ ਬੱਚੇ ਵੀ ਨੇ, ਉਹਨਾਂ ਨੂੰ ਘੱਟੋ ਘੱਟ ਪੰਜਾਹ ਲੱਖ ਰੁਪਇਆ ਮੁਆਵਜ਼ਾ ਚਾਹੀਦਾ ਹੈ ਤੇ ਨਾਲ ਪਰਿਵਾਰ ਨੂੰ ਸਰਕਾਰੀ ਨੌਕਰੀ ਚਾਹੀਦੀ ਹੈ। ਜਿਸ ਤੋਂ ਬਾਅਦ ਅੱਜ ਪੱਕੇ ਤੌਰ ਤੇ ਧਰਨਾ ਕੱਚੇ ਮੁਲਾਜ਼ਮ ਬਿਜਲੀ ਜਿਹੜੇ ਨੇ ਉਹਨਾਂ ਵੱਲੋਂ ਖਰੜ ਦੇ ਵਿੱਚ ਲਗਾ ਦਿੱਤਾ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਤੇ ਨਾਲ ਹੋਰ ਅਧਿਕਾਰੀ ਵੀ ਪਹੁੰਚੇ ਹੋਏ ਸੀ। ਉਹਨਾਂ ਵੱਲੋਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਕੱਚੇ ਮੁਲਾਜ਼ਮਾਂ ਨੂੰ, ਪਰ ਉਹਨਾਂ ਦੀ ਮੰਗ ਇਹੀ ਹੈ ਕਿ ਪਹਿਲਾਂ ਵੀ ਬਿਜਲੀ ਦੀ ਤਾਰਾਂ ਦੇ ਨਾਲ ਲਮਕ ਕੇ ਜਾਂ ਇਸ ਤਰੀਕੇ ਨਾਲ ਕੰਮ ਕਰਦੇ ਹੋਏ ਬਹੁਤ ਜ਼ਿਆਦਾ ਕੱਚੇ ਮੁਲਾਜ਼ਮ ਬਿਜਲੀ ਕਾਮਿਆਂ ਦੀ ਮੌਤ ਹੋਈ ਹੈ, ਪਰ ਸਰਕਾਰ ਵੱਲੋਂ ਨਾ ਤਾਂ ਕੋਈ ਸਰਕਾਰੀ ਨੌਕਰੀ ਦਿੱਤੀ ਗਈ ਹੈ, ਨਾ ਹੀ ਸਹੀ ਤਰੀਕੇ ਦਾ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਗਿਆ। ਤਾਂ ਇਸ ਨੂੰ ਲੈ ਕੇ ਕੱਚੇ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਬਲਿਆਰ ਸਿੰਘ ਨੇ ਇਸ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਸਰ, ਕੀ ਨਾਮ ਤੇ ਜਿਹੜਾ ਧਰਨਾ ਲਾਇਆ, ਕੀ ਇਸ਼ੂ ਹੋਇਆ?
ਹਾਂਜੀ, ਅੱਜ ਪਾਵਰਕਾਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਸੂਬਾ ਪ੍ਰਧਾਨ ਬਲਿਹਾਰ ਸਿੰਘ, ਅੱਜ ਠੇਕਾ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਸਰਕਾਰ ਤੇ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਦੇ ਖਿਲਾਫ ਕੀਤਾ ਜਾ ਰਿਹਾ।
ਟੋਟਲ ਕਿੰਨੇ ਮੁਲਾਜ਼ਮ ਹੈ?
ਮਤਲਬ ਟੋਟਲ ਸਾਡੇ ਪੰਜਾਬ ਦੇ ਵਿੱਚ ਚੁਰੰਜਾ ਪਚਵੰਜਾ ਸੌ ਮੁਲਾਜ਼ਮ ਆ ਤੇ ਅੱਜ ਅਸੀਂ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਇੱਥੇ ਇਕੱਠੇ ਹੋਏ ਆ ਵੀ ਪਰਿਵਾਰ ਦੇ ਜੀ ਨੂੰ ਪੱਕੀ ਨੌਕਰੀ ਦੀ ਗਰੰਟੀ ਕਰਨ, ਘੱਟੋ ਘੱਟ ਕਾਨੂੰਨ ਮੁਤਾਬਕ ਜਿਹੜਾ ਮੁਆਵਜ਼ਾ ਉਹ ਦੇਣ। ਪੰਜਾਹ ਲੱਖ ਦੇ ਲਗਭਗ ਇੱਕ ਕਰੋੜ ਦੇ ਲਗਭਗ ਮੁਆਵਜ਼ਾ ਬਣਦਾ ਤੇ ਉਹ ਕਿਉਂ ਨਹੀਂ ਦਿੰਦੇ ਹੈਗੇ? ਮਤਲਬ ਪੱਕੀ ਪੈਨਸ਼ਨ ਦੀ ਗਰੰਟੀ ਕਰਨ। ਇਹ ਮਤਲਬ ਅਹ, ਲੈ ਕੇ ਅਸੀਂ ਧਰਨਾ ਪ੍ਰਦਰਸ਼ਨ ਇੱਥੇ ਕਰ ਰਹੇ ਹਾਂ। ਇਹ ਲਗ- ਲਗਾਤਾਰ ਧਰਨਾ ਪ੍ਰਦਰਸ਼ਨ ਜਾਊ ਜਾਰੀ ਰਹੂਗਾ। ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਬੰਦੇ ਦਾ ਅਸੀਂ ਸੰਸਕਾਰ ਨਹੀਂ ਕਰਾਂਗੇ।
ਤੇ ਐਸਡੀਐਮ ਜਿਹੜੇ ਰਾਤ ਤੁਸੀਂ ਦੱਸਿਆ ਵੀ ਐਸਡੀਐਮ ਨਹੀਂ ਮੌਕੇ ਤੇ ਐਕਸੀਅਨ ਨਹੀਂ ਪਹੁੰਚੇ, ਉਹਨਾਂ ਵੱਲੋਂ ਕੀ ਕਿਹਾ ਗਿਆ?
ਐਕਸੀਅਨ ਸਾਹਿਬ ਵੱਲੋਂ ਕਿਹਾ ਜਾਂਦਾ ਵੀ ਅਸੀਂ ਦਸ ਲੱਖ ਦਾ ਐਕਸਗ੍ਰੇਸ਼ੀਆ ਦੇ ਦਿੰਦੇ ਹਾਂ, ਇਹ ਉਹ। ਦੇਖੋ, ਉਹ ਤਾਂ ਆਲਰੇਡੀ ਮਿਲਣਾ ਹੈ।
ਮੇਨ ਗੱਲ ਕੀ ਦਸ ਲੱਖ ਨਾਲ ਪਰਿਵਾਰ ਗੁਜ਼ਾਰਾ ਚਲਾ ਲੇਗਾ? ਸਵਾਲ ਇਸ ਗੱਲ ਤੇ ਖੜਾ ਹੈ ਕਿ ਕਿੰਨੇ ਮਾਵਾਂ ਦੇ ਪੁੱਤ ਇਦਾਂ ਮਾਰਨੇ ਆ, ਕਿੰਨੇ ਹੀ ਮਾਵਾਂ ਦੇ ਪੁੱਤ ਇਦਾਂ ਚਲੇ ਗਏ। ਅੱਜ ਉਹ ਮਤਲਬ ਜਿਹੜਾ ਮੁੰਡਾ ਗਿਆ, ਉਹਦੇ ਛੋਟਾ ਜਵਾਕ ਹੈ ਢਾਈ ਸਾਲ ਦਾ, ਕਿ ਉਹ ਕਿਵੇਂ ਸਾਰੀ ਜ਼ਿੰਦਗੀ ਬਤੀਤ ਕਰੇਗਾ? ਸਵਾਲ ਇਸ ਗੱਲ ਤੇ ਆ। ਸਵਾਲ ਇਹ ਮਤਲਬ ਕਿਉਂ ਨਹੀਂ ਹੈ ਵੀ ਦਸ ਲੱਖ ਇੱਕ ਕਰੋੜ ਮੁਆਵਜ਼ਾ ਕਿਉਂ ਨਹੀਂ ਹੈ? ਪਰਿਵਾਰ ਨੂੰ ਜੀ ਨੂੰ ਪੱਕੀ ਨੌਕਰੀ ਦੀ ਗਰੰਟੀ ਕਿਉਂ ਨਹੀਂ ਹੈ? ਪਰਿਵਾਰ ਨੂੰ ਪੱਕੀ ਪੈਨਸ਼ਨ ਦੀ ਗਰੰਟੀ ਦੀ ਕਿਉਂ ਨਹੀਂ ਹੈ? ਇਹ ਸਾਡੇ ਸਵਾਲ ਨੇ, ਇਹਨਾਂ ਦਾ ਮਸਲੇ ਦਾ ਹੱਲ ਕਰੇ ਸਰਕਾਰ।
ਤੁਸੀਂ ਵੀ ਮੁਲਾਜ਼ਮ ਹੋ, ਤੁਹਾਨੂੰ ਕੀ ਲੱਗਦਾ ਵੀ ਉਹ ਕਰੰਟ ਕਿੱਥੋਂ ਆਇਆ ਹੋਵੇਗਾ?
ਦੇਖੋ ਜੀ, ਕਰੰਟ ਇਨਵੈਸਟੀਗੇਸ਼ਨ ਦਾ ਵਿਸ਼ਾ, ਕਿੱਥੋਂ ਆਇਆ, ਕਿੱਦਾਂ ਆਇਆ, ਕਿਵੇਂ ਆਇਆ, ਇਹ ਪ੍ਰਿੰਸੀਪਲ ਜਿਹੜਾ ਇੰਸਪੈਕਟਰ ਆ ਉਹ ਮਤਲਬ ਇਹਨੂੰ ਜਾਣੂ ਕਰਾ ਸਕਦਾ ਹੈ। ਇਨਫੋਰਸਮੈਂਟ ਦੇਖ ਸਕਦੀ ਆ, ਕਿਉਂਕਿ ਜਨਰੇਟਰਾਂ ਦਾ ਆਇਆ ਕਿ ਨਹੀਂ ਆਇਆ, ਇਨਫੋਰਸਮੈਂਟ ਚੈੱਕ ਕਰਦੀ ਹੁੰਦੀ ਆ। ਮਤਲਬ ਇਹ ਸਾਰੀਆਂ ਚੀਜ਼ਾਂ ਉਹ ਚੈੱਕ ਕਰ ਸਕਦੇ ਨੇ। ਉਹਨਾਂ ਦਾ ਇਹ ਡੈਮੋਕ੍ਰੈਟਿਕ ਰਾਈਟ ਆ, ਉਹ ਕਰਨ, ਪਰ ਅਸੀਂ ਆਪਦਾ ਜੋ ਮੁਆਵਜ਼ਾ ਦਿਵਾਉਣ ਦਾ।
ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਕੱਚੇ ਮੁਲਾਜ਼ਮ ਬਲਿਆਰ ਸਿੰਘ ਨੇ ਦੱਸਿਆ ਹੈ ਕਿ ਪੰਜਾਹ ਲੱਖ ਰੁਪਇਆ ਘੱਟੋ ਘੱਟ ਪਰਿਵਾਰ ਨੂੰ ਮੁਆਵਜ਼ਾ ਚਾਹੀਦਾ ਹੈ ਤੇ ਦੂਜੇ ਪਾਸੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਵੀ ਚਾਹੀਦੀ ਹੈ। ਤਦ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਜਿਸ ਵੱਲੋਂ ਕਰੰਟ ਛੱਡਿਆ ਗਿਆ ਜਾਂ ਕਿਵੇਂ ਕਰੰਟ ਤਾਰਾਂ ਵਿੱਚ ਆਇਆ, ਇਹਦੀ ਪੂਰੀ ਜਾਂਚ ਹੋਣ ਤੋਂ ਬਾਅਦ ਉਹਨਾਂ ਦੇ ਖਿਲਾਫ ਮਾਮਲਾ ਦਰਜ ਵੀ ਹੋਣਾ ਚਾਹੀਦਾ ਹੈ। ਤਾਂ ਇਸ ਨੂੰ ਲੈ ਕੇ ਲਗਾਤਾਰ ਐਦਾਂ ਦੀ ਘਟਨਾਵਾਂ ਵਾਪਰ ਰਹੀਆਂ ਨੇ, ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਹੀ ਪਰਿਵਾਰ ਦੇ ਉੱਤੇ ਦੁਖਦਾਈ ਖਬਰ ਆਈ ਹੈ, ਜੋ ਕਿ ਉਨੱਤੀ ਸਾਲਾਂ ਬਿਜਲੀ ਕੱਚਾ ਮੁਲਾਜ਼ਮ ਜੋ ਕਿ ਤਾਰਾਂ ਦੇ ਨਾਲ ਲਮਕ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਬੜੇ ਮੁਸ਼ੱਕਤ ਦੇ ਨਾਲ ਨਜ਼ਦੀਕ ਦੇ ਲੋਕਾਂ ਵੱਲੋਂ ਤੇ ਹੋਰ ਕੱਚੇ ਮੁਲਾਜ਼ਮਾਂ ਵੱਲੋਂ ਅਨੇਕਾਂ ਯਤਨਾਂ ਰਾਹੀਂ ਉਸ ਨੂੰ ਤਾਰਾਂ ਦੇ ਉੱਤੋਂ ਲਮਕੇ ਤੋਂ ਨੀਚੇ ਉਤਾਰਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਵੀ ਲਿਜਾਇਆ ਗਿਆ, ਪਰ ਡਾਕਟਰ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਐਲਾਨ ਕਰ ਦਿੱਤਾ ਸੀ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ।